ਲਓ ਜੀ ਮਿੱਤਰੋ, ਕਿਹੜੇ ਕਿਹੜੇ ਫਲ ਹੋ ਸਕਦੇ ਆ ਆਪਣੇ ਘਰ ਦੇ ਅੰਦਰ ਤਿਆਰ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਟ੍ਰਾਬੇਰੀ ਆਪਣੇ ਘਰ ਦੇ ਅੰਦਰ ਇਸ ਟਾਈਮ ਲੱਗੀ ਹੋਈ ਹੈ। ਅਤੇ ਜੇ ਆਪਾਂ ਗੱਲ ਕਰੀਏ ਤਾਂ ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਆੜੂ। ਆੜੂ ਵੀ ਆਪਣੇ ਘਰ ਦੇ ਅੰਦਰ ਹੀ ਇਹ ਸਾਰੇ ਲੱਗੇ ਹੋਏ ਹਨ ਅਤੇ ਬਸ ਖਾਣ ਲਈ ਤਿਆਰੀ ਹੈ, ਨੇੜੇ ਹੀ ਹੈ ਕੰਮ, ਪੱਕਣ ਵਾਲੀ ਹੈ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਜੇ ਆਪਾਂ ਗੱਲ ਕਰੀਏ, ਚੀਕੂ ਵੀ ਆਪਣੇ ਘਰ ਦੇ ਅੰਦਰ ਹੀ ਲੱਗੇ ਹੋਏ ਹਨ। ਬਹੁਤ ਸਾਰੇ ਫਲ ਆ ਜਿਹੜੇ ਆ ਇਹ ਆਪਣੇ ਆਪਣੇ ਤੁਸੀਂ ਘਰ ਦੇ ਅੰਦਰ ਲਗਾ ਸਕਦੇ ਹੋ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਜਿਹੜੇ ਆਪਣੇ ਘਰ ਦੇ ਅੰਦਰ ਹੀ ਇਹ ਫਲ ਸਾਰੇ ਜਿਹੜੇ ਲੱਗੇ ਹੋਏ ਨੇ। ਸਟ੍ਰਾਬੇਰੀ ਲੱਗੀ ਹੋਈ ਹੈ, ਨਾਲ ਉਸ ਦੇ ਨਾਲ ਆੜੂ ਲੱਗੇ ਅਤੇ ਨਾਲ ਚੀਕੂ ਲੱਗੇ ਹੋਏ ਨੇ। ਇਹ ਵੀ ਆਪਣੇ ਘਰ ਦੇ ਅੰਦਰ ਹੀ ਲੱਗੇ ਹੋਏ ਹਨ। ਚੀਕੂ ਵੀ ਖਾਣ ਦੇ ਵਿੱਚ ਜਿਹੜਾ ਸਵਾਦ ਜਿਹੜਾ ਇਹਨਾਂ ਚੀਕੂਆਂ ਦਾ, ਉਹ ਬਾਜ਼ਾਰ ਵਾਲੇ ਚੀਕੂਆਂ ਨਾਲੋਂ ਬਹੁਤ ਹੀ ਵੱਖਰਾ ਹੁੰਦਾ। ਬਹੁਤ ਹੀ ਮਿਠਾਸ ਦੇ ਵਿੱਚ ਹੁੰਦੇ ਹਨ ਇਹ ਚੀਕੂ ਸਾਰੇ ਜਿਹੜੇ ਲੱਗੇ ਹੋਏ ਨੇ। ਅਤੇ ਇਹ ਆਪਾਂ ਘਰ ਦੇ ਅੰਦਰ ਹੀ ਸਾਰੇ ਲੱਗੇ ਹੋਏ ਦਿਖਾਈ ਦੇ ਰਹੇ। ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਘਰ ਦੇ ਅੰਦਰ ਲੱਗੇ ਕਾਲੇ ਅੰਗੂਰ। ਕਾਲੇ ਅੰਗੂਰ ਵੀ ਆਪਣੇ ਘਰ ਦੇ ਅੰਦਰ ਹੀ ਇਹ ਸਾਰੇ ਲੱਗੇ ਹੋਏ ਨੇ। ਅਤੇ ਦੂਜੇ ਅਸੀਂ ਤੁਹਾਨੂੰ ਹਰੇ ਅੰਗੂਰ ਵੀ ਦਿਖਾਵਾਂਗੇ, ਜਿਸ ਦੇ ਵਿੱਚ ਇਹ ਅਸੀਂ ਤੁਹਾਨੂੰ ਦਿਖਾ ਰਹੇ ਕਾਲੇ ਅੰਗੂਰ ਨੇ। ਇਹ ਹੁਣ ਬਸ ਜੂਨ ਦੇ ਮਹੀਨੇ ਤੱਕ ਪੂਰੇ ਪੱਕ ਕੇ ਤਿਆਰ ਹੋ ਜਾਣਗੇ। ਇਹ ਹਰੇ ਅੰਗੂਰ ਨੇ, ਇਹ ਵੀ ਆਪਣੇ ਘਰ ਦੇ ਅੰਦਰ ਹੀ ਵੇਲਾਂ ਲੱਗੀਆਂ ਹੋਈਆਂ ਨੇ। ਕਾਫੀ ਸਾਰੇ ਹਰੇ ਅੰਗੂਰ ਵੀ ਇਸ ਟਾਈਮ ਆਪਣੇ ਘਰ ਦੇ ਅੰਦਰ ਬਿਲਕੁਲ ਤਿਆਰ ਹਨ।